ਇੱਕ ਦਿਨ ਮੀਨੂ ਨੇ ਜੋਤ ਨੂੰ ਕਿਹਾ, ਰਣਦੀਪ ਨੂੰ ਕਹਿ ਵੀ ਤੂੰ ਮਿਲਣਾ ਏ। ਕਿਉਂ? ਮੈਂ ਕਿਉਂ ਕਹਾਂ? ਅਜੇ ਥੋੜ੍ਹੇ ਦਿਨ ਪਹਿਲਾਂ ਹੀ ਤਾਂ ਅਸੀਂ ਮਿਲੇ ਸੀ ਇੱਕ ਵਿਆਹ ਤੇ, ਜੋਤ ਨੇ ਜਵਾਬ ਦਿੱਤਾ। ਮੰਨ ਜਾ ਯਾਰ, ਤੇਰੇ ਬਹਾਨੇ ਨਾਲ ਮੈਂ ਮਿਲ ਲਊਂਗੀ ਆਪਣੇ ਫਰੈਂਡ ਨੂੰ, ਮੀਨੂ ਨੇ ਤਰਲਾ ਕੀਤਾ। ਜਦੋਂ ਇਸ ਗੱਲ ਬਾਰੇ ਜੋਤ ਨੇ ਰਣਦੀਪ ਨੂੰ ਕਿਹਾ ਤਾਂ ਉਹ ਗੁੱਸੇ ਵਿੱਚ ਬੋਲਿਆ, ਇਹ ਗੱਲ ਗਲਤ ਹੈ, ਜੇ ਉਹਨੇ ਮਿਲਣਾ ਏ ਤਾਂ ਆਪਣੇ ਦਮ ਤੇ ਜਾਵੇ। ਚਲੋ ਕੋਈ ਨਾ, ਮੇਰੇ ਕਰਕੇ ਮੰਨ ਜੋ ਪਲੀਜ਼, ਜੋਤ ਨੇ ਕਿਹਾ। ਜਦੋਂ ਜੋਤ ਨੇ ਕਈ ਵਾਰ ਤਰਲਾ ਕੀਤਾ ਤਾਂ ਰਣਦੀਪ ਮੰਨ ਗਿਆ ਤੇ ਕਹਿਣ ਲੱਗਾ, ਚੱਲ ਦੇਖਦੇ ਹਾਂ ਕੋਈ ਨਾ। ਜੋਤ ਨੇ ਮੀਨੂ ਦੇ ਦੱਸੇ ਦਿਨ ਬਾਰੇ ਰਣਦੀਪ ਨੂੰ ਦੱਸ ਦਿੱਤਾ ਅਤੇ ਮਿੱਥੇ ਦਿਨ ਨੂੰ ਉਹ ਸਾਰੇ ਚੰਡੀਗੜ੍ਹ ਲਈ ਚੱਲ ਪਏ। ਪਰ ਚੰਡੀਗੜ੍ਹ ਪਹੁੰਚਦੇ ਹੀ ਮੀਨੂ ਬਿਨਾਂ ਕੁਝ ਦੱਸੇ ਹੀ ਆਪਣੇ ਬੁਆਏਫਰੈਂਡ ਨਾਲ ਕਿਧਰੇ ਚਲੀ ਗਈ। ਇਹ ਦੋਵੇਂ ਦੇਖਦੇ ਹੀ ਰਹਿ ਗਏ। ਰਣਦੀਪ ਨੇ ਕਿਹਾ, ਦੱਸੋ ਗੱਲ ਹੈ ਇਹ ਕੋਈ? ਘੱਟੋ ਘੱਟ ਪਤਾ ਤਾਂ ਹੋਵੇ ਵੀ ਚੱਲੇ ਕਿੱਥੇ ਨੇ, ਦੱਸਣਾ ਤਾਂ ਚਾਹੀਦਾ ਹੈ ਨਾ। ਜੋਤ ਚੁੱਪਚਾਪ ਉਸ ਦੀਆਂ ਗੱਲਾਂ ਸੁਣਦੀ ਰਹੀ। ਉਹ ਫਿਰ ਬੋਲਿਆ, ਚੱਲ ਹੁਣ ਤੁਹਾਨੂੰ ਇੱਕ ਸਪੈਸ਼ਲ ਜਗ੍ਹਾ ਤੇ ਲੈ ਕੇ ਚੱਲਾਂ। ਉਹ ਦੋਵੇਂ ਉੱਥੇ ਫਿਰ ਮਾਨਸਾ ਦੇਵੀ ਮੰਦਰ ਚਲੇ ਗਏ। ਉੱਥੇ ਮੱਥਾ ਟੇਕਿਆ ਤੇ ਲੰਗਰ ਵਿੱਚ ਸੇਵਾ ਕੀਤੀ। ਫਿਰ ਉਹ ਵਾਪਸ ਚੰਡੀਗੜ੍ਹ ਆ ਗਏ ਅਤੇ ਸ਼ਾਪਿੰਗ ਕਰਨ ਲਈ ਚਲੇ ਗਏ। ਉਸ ਤੋਂ ਬਾਅਦ ਉਹ ਇੱਕ ਪਾਰਕ ਵਿੱਚ ਬੈਠ ਕੇ ਆਰਾਮ ਕਰਨ ਲੱਗੇ ਅਤੇ ਮੀਨੂ ਦਾ ਇੰਤਜ਼ਾਰ ਕਰਨ ਲੱਗ ਪਏ। ਸ਼ਾਮ ਦੇ ਚਾਰ ਵੱਜ ਚੁੱਕੇ ਸਨ, ਪਰ ਉਹ ਅਜੇ ਤੱਕ ਨਹੀਂ ਸੀ ਆਈ। ਰਣਦੀਪ ਦੇ ਕਹਿਣ ਤੇ ਜੋਤ ਨੇ ਉਸ ਨੂੰ ਫੋਨ ਕੀਤਾ, ਪਰ ਉਹ ਫੋਨ ਵੀ ਨਹੀਂ ਸੀ ਚੁੱਕ ਰਹੀ। ਇਸ ਕਰਕੇ ਰਣਦੀਪ ਨੂੰ ਹੋਰ ਵੀ ਜ਼ਿਆਦਾ ਗੁੱਸਾ ਆ ਰਿਹਾ ਸੀ। ਉਸ ਨੂੰ ਗੁੱਸੇ ਵਿੱਚ ਦੇਖ ਕੇ ਜੋਤ ਬੋਲੀ, ਤੁਹਾਡਾ ਗੁੱਸਾ ਠੰਡਾ ਕਰਨ ਲਈ ਮੈਂ ਕੀ ਕਰਾਂ? ਇੱਕ ਪਿਆਰੀ ਜਿਹੀ ਕਿਸ ਗੱਲ ਤੇ। ਰਣਦੀਪ ਨੇ ਉਸ ਨੂੰ ਸਤਾਉਣ ਲਈ ਕਿਹਾ, ਲੈ ਮੈਂ ਤਾਂ ਨਹੀਂ ਮੰਨਦੀ ਜਮਾਂ ਵੀ। ਜੋਤ ਸੰਗਦੀ ਹੋਈ ਬੋਲੀ। ਨਾ ਨਾ ਕਰਦੀ ਜੋਤ ਜਦੋਂ ਉਸਦੀ ਗੱਲ੍ਹ ਤੇ ਕਿਸ ਕਰਨ ਲੱਗੀ ਤਾਂ ਅਚਾਨਕ ਰਣਦੀਪ ਨੇ ਮੂੰਹ ਘੁਮਾ ਲਿਆ ਅਤੇ ਕਿਸ ਉਸਦੇ ਬਿਲਕੁਲ ਬੁੱਲ੍ਹਾਂ ਤੇ ਹੋ ਗਈ। ਇਹ ਉਹਨਾਂ ਦੇ ਰਿਸ਼ਤੇ ਵਿੱਚ ਆਉਣ ਤੋਂ ਬਾਅਦ ਦੀ ਪਹਿਲੀ ਕਿਸ ਸੀ ਜੋ ਅਚਾਨਕ ਬੁੱਲ੍ਹਾਂ ਤੇ ਹੋ ਗਈ ਸੀ। ਹੁਣ ਉਹ ਦੋਵੇਂ ਇੱਕ ਦੂਜੇ ਨਾਲ ਨਜ਼ਰ ਨਹੀਂ ਸੀ ਮਿਲਾ ਪਾ ਰਹੇ, ਪਰ ਉਸ ਤੋਂ ਬਾਅਦ ਉਹਨਾਂ ਵਿੱਚ ਪਿਆਰ ਹੋਰ ਵੀ ਵੱਧ ਗਿਆ ਸੀ। ਬਹੁਤ ਦੇਰ ਹੋ ਗਈ ਸੀ, ਪਰ ਮੀਨੂ ਨਹੀਂ ਸੀ ਆਈ, ਨਾ ਹੀ ਉਸਨੇ ਇੱਕ ਵੀ ਵਾਰ ਫੋਨ ਚੁੱਕਿਆ ਸੀ। ਹੁਣ ਉਹ ਦੋਵੇਂ ਉਸਦੀ ਉਡੀਕ ਕਰੇ ਬਿਨਾਂ ਹੀ ਉੱਥੋਂ ਵਾਪਸ ਆ ਗਏ। ਪਰ ਰਸਤੇ ਵਿੱਚ ਹੀ ਜੋਤ ਨੂੰ ਮੀਨੂ ਦਾ ਫੋਨ ਆ ਗਿਆ। ਉਹ ਬੋਲੀ, ਤੁਸੀਂ ਮੈਨੂੰ ਛੱਡ ਕੇ ਤੁਰ ਗਏ, ਹੁਣ ਪਲੀਜ਼ ਮੇਰੀ ਵੇਟ ਕਰ ਲਿਓ ਪਟਿਆਲੇ, ਨਹੀਂ ਤਾਂ ਮੈਨੂੰ ਘਰ ਜਵਾਬ ਦੇਣਾ ਔਖਾ ਹੋ ਜਾਣਾ ਏ। ਉਹਦੇ ਮਿੰਨਤਾਂ ਤੋਂ ਬਾਅਦ ਰਣਦੀਪ ਨੂੰ ਤਰਸ ਆ ਗਿਆ। ਉਸਨੇ ਜੋਤ ਨੂੰ ਕਿਹਾ ਕਿ ਉਹ ਮੀਨੂ ਨੂੰ ਕਹਿ ਦੇਵੇ ਕਿ ਉਹ ਉਸਦੀ ਪਟਿਆਲੇ ਉਡੀਕ ਕਰਨਗੇ। ਫਿਰ ਜਦੋਂ ਤੱਕ ਮੀਨੂ ਨਾ ਆ ਗਈ, ਉਹ ਦੋਵੇਂ ਉਹਦੀ ਉਡੀਕ ਕਰਦੇ ਰਹੇ। ਫਿਰ ਉਸਨੇ ਆਉਣ ਤੋਂ ਬਾਅਦ ਸਾਰੇ ਆਪੋ ਆਪਣੇ ਘਰ ਪਹੁੰਚ ਗਏ।
ਰਾਤ ਨੂੰ ਜਦੋਂ ਜੋਤ ਤੇ ਰਣਦੀਪ ਗੱਲ ਕਰਨ ਲੱਗੇ ਤਾਂ ਦੋਵੇਂ ਇੱਕ ਦੂਜੇ ਤੋਂ ਸੰਗੀ ਜਾਣ। ਜੋਤ ਕਹਿਣ ਲੱਗੀ, ਅੱਜ ਤਾਂ ਯਾਦਗਾਰ ਪਲ ਬਣ ਗਏ, ਮੈਨੂੰ ਤਾਂ ਹੁਣ ਨੀਂਦ ਵੀ ਨਹੀਂ ਆ ਰਹੀ। ਮੈਨੂੰ ਵੀ ਨਹੀਂ ਆ ਰਹੀ ਨੀਂਦ ਤਾਂ ਵੈਸੇ, ਰਣਦੀਪ ਨੇ ਕਿਹਾ। ਫਿਰ ਦੋਵੇਂ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਕਈ ਦਿਨਾਂ ਬਾਅਦ ਜੋਤ ਦੀ ਵੱਡੀ ਭੈਣ ਸੀਮਾ ਨੇ ਰਣਦੀਪ ਨੂੰ ਫੋਨ ਕਰਕੇ ਕਿਹਾ, ਜੀਜੂ ਮੈਨੂੰ ਸਕੂਲ ਤੋਂ ਘਰ ਛੱਡ ਆਓ ਪਲੀਜ਼, ਘਰ ਪਾਪਾ ਹੈ ਨਹੀਂ ਅੱਜ ਮੈਨੂੰ ਲੈ ਕੇ ਜਾਣ ਨੂੰ। ਸੀਮਾ ਸਕੂਲ ਵਿੱਚ ਪੜ੍ਹਦੀ ਸੀ। ਅੱਜ ਉਸ ਨੂੰ ਘਰ ਵਾਪਸ ਆਉਣ ਲਈ ਕੋਈ ਸਾਧਨ ਨਹੀਂ ਸੀ, ਇਸ ਲਈ ਉਹ ਰਣਦੀਪ ਨੂੰ ਘਰ ਛੱਡਣ ਲਈ ਕਹਿ ਰਹੀ ਸੀ। ਰੁਕੋ ਤੁਸੀਂ, ਮੈਂ ਥੋੜ੍ਹੀ ਦੇਰ ਤੱਕ ਆਇਆ, ਕਹਿ ਕੇ ਰਣਦੀਪ ਨੇ ਫੋਨ ਕੱਟ ਕੇ ਜੇਬ ਵਿੱਚ ਪਾਉਂਦੇ ਹੀ ਮੋਟਰਸਾਈਕਲ ਕੱਢ ਕੇ ਜਲਦੀ ਨਾਲ ਸੀਮਾ ਦੇ ਸਕੂਲ ਪਹੁੰਚ ਗਿਆ ਅਤੇ ਉੱਥੋਂ ਉਸ ਨੂੰ ਨਾਲ ਲੈ ਕੇ ਉਹਦੇ ਘਰ ਛੱਡ ਆਇਆ। ਕਰਦੇ ਕਰਾਉਂਦੇ ਇੱਕ ਸਾਲ ਬੀਤ ਗਿਆ ਅਤੇ ਹੁਣ ਦੋਵਾਂ ਦੇ ਘਰ ਰਿਸ਼ਤੇਦਾਰ ਰਿਸ਼ਤੇ ਲੈ ਕੇ ਆਉਣ ਲੱਗ ਪਏ। ਦੋਵਾਂ ਦੀ ਉਮਰ ਜੋ ਵਿਆਹ ਯੋਗ ਹੋ ਗਈ ਸੀ। ਇਸੇ ਦੌਰਾਨ ਰਣਦੀਪ ਦੇ ਘਰ ਵੀ ਉਸ ਦੇ ਲਈ ਇੱਕ ਰਿਸ਼ਤਾ ਆਇਆ, ਪਰ ਇਸ ਵਾਰੀ ਰਣਦੀਪ ਨਾਲ ਘਰਦਿਆਂ ਨੇ ਕੋਈ ਗੱਲ ਨਹੀਂ ਕੀਤੀ। ਪਰ ਕੁੜੀ ਵਾਲੇ ਉਸ ਨੂੰ ਬਿਨਾਂ ਹੀ ਦੱਸੇ ਉਹਦੇ ਦਫ਼ਤਰ ਜਾ ਕੇ ਦੇਖ ਆਏ ਸਨ, ਉਸ ਨੂੰ ਪਸੰਦ ਵੀ ਕਰ ਗਏ ਸਨ। ਉੱਧਰ ਰਣਦੀਪ ਦਾ ਹੁਣ ਹਰ ਤਿਉਹਾਰ ਹੀ ਜੋਤ ਨਾਲ ਉਹਦੇ ਪਿੰਡ ਹੁੰਦਾ ਸੀ। ਹੋਲੀ ਹੋਲੀ ਤੇ ਬਸੰਤ ਦੇ ਤਿਉਹਾਰ ਦਾ ਉਹ ਦੋਵੇਂ ਬਹੁਤ ਹੀ ਖੁਸ਼ੀ ਨਾਲ ਇਕੱਠੇ ਮਨਾਇਆ ਕਰਦੇ ਸਨ। ਇਸ ਵਾਰ ਜਦੋਂ ਹੋਲੀ ਆਈ ਤਾਂ ਰਣਦੀਪ ਰੰਗ ਨਾਲ ਲਿਬੜਿਆ ਹੋਇਆ ਹੀ ਜੋਤ ਦੇ ਘਰ ਪਹੁੰਚ ਗਿਆ, ਪਰ ਉਸ ਨੂੰ ਤਾਂ ਉਸ ਦੇ ਯਾਰ ਦੋਸਤਾਂ ਨੇ ਮਜ਼ਾਕ-ਮਜ਼ਾਕ ਵਿੱਚ ਭੰਗ ਪਿਲਾ ਦਿੱਤੀ ਸੀ, ਜਿਸ ਕਰਕੇ ਉਸ ਨੂੰ ਆਪਣੇ ਆਪ ਦਾ ਕੁਝ ਨਹੀਂ ਸੀ ਪਤਾ। ਜਦੋਂ ਉਹ ਉੱਥੇ ਪਹੁੰਚਿਆ ਤਾਂ ਜੋਤ ਵੀ ਗਲੀ ਵਿੱਚ ਹੀ ਸਾਰਿਆਂ ਨਾਲ ਹੋਲੀ ਖੇਡ ਰਹੀ ਸੀ। ਉਸਨੇ ਆਉਂਦੇ ਹੀ ਜੋਤ ਨੇ ਉਹਦੇ ਉੱਪਰ ਪਾਣੀ ਦੀ ਭਰੀ ਬਾਲਟੀ ਪਾ ਦਿੱਤੀ। ਪਾਣੀ ਨਾਲ ਉਸਦੇ ਮੂੰਹ ਤੇ ਲੱਗਿਆ ਸਾਰਾ ਰੰਗ ਲਹਿ ਗਿਆ ਅਤੇ ਉਹਦਾ ਚਿਹਰਾ ਸਾਫ਼ ਦਿਖ ਰਿਹਾ ਸੀ। ਇਹ ਦੇਖ ਕੇ ਜੋਤ ਦੇ ਚਿਹਰੇ ਦਾ ਰੰਗ ਉੱਡ ਗਿਆ, ਕਿਉਂਕਿ ਉਸ ਸਮੇਂ ਉਹਦੇ ਭਰਾ ਵੀ ਉਹਦੇ ਨਾਲ ਹੋਲੀ ਖੇਡ ਰਹੇ ਸੀ। ਜੋਤ ਡਰ ਗਈ। ਡਰਦੇ ਮਾਰੇ ਉਹਦੇ ਚਿਹਰੇ ਤੋਂ ਹਵਾਈਆਂ ਉੱਡਣ ਲੱਗੀਆਂ। ਚਿਹਰੇ ਤੇ ਹਵਾਈਆਂ ਬੇਸ਼ੱਕ ਉੱਡ ਗਈਆਂ ਸਨ, ਪਰ ਜੋਤ ਦੇ ਦਿਮਾਗ ਨੇ ਉਸੇ ਵੇਲੇ ਕੰਮ ਕੀਤਾ। ਉਸਨੇ ਜਲਦੀ-ਜਲਦੀ ਲਾਲ ਰੰਗ ਦੋਵੇਂ ਹੱਥਾਂ ਵਿੱਚ ਫੜਿਆ ਅਤੇ ਰਣਦੀਪ ਦੇ ਮੂੰਹ ਤੇ ਮਲ ਦਿੱਤਾ ਤਾਂ ਜੋ ਕੋਈ ਵੀ ਉਸ ਨੂੰ ਪਹਿਚਾਣ ਨਾ ਸਕੇ। ਉਸ ਤੋਂ ਬਾਅਦ ਉਹਨਾਂ ਨੇ ਮਿਲ ਕੇ ਬਹੁਤ ਦੇਰ ਤੱਕ ਹੋਲੀ ਖੇਡੀ। ਰਣਦੀਪ ਨੂੰ ਜੋਤ ਤੇ ਉਸਦੀਆਂ ਦੋਵੇਂ ਭੈਣਾਂ ਤੋਂ ਬਿਨਾਂ ਕਿਸੇ ਨੇ ਵੀ ਪਹਿਚਾਣਿਆ ਨਹੀਂ। ਇਸੇ ਤਰ੍ਹਾਂ ਜ਼ਿੰਦਗੀ ਲੰਘਦੀ ਗਈ ਅਤੇ ਉਹ ਹਰ ਮਹੀਨੇ ਮਿਲਦੇ, ਹਰ ਤਿਉਹਾਰ ਵੀ ਇਕੱਠੇ ਮਨਾਉਂਦੇ, ਜੰਮ ਕੇ ਮਸਤੀ ਵੀ ਕਰਦੇ। ਹਰ ਵਾਰ ਰਣਦੀਪ ਉਸ ਨੂੰ ਇੱਕ ਤੋਂ ਇੱਕ ਗਿਫਟ ਵੀ ਦਿੰਦਾ।
ਜੋਤ ਨੇ ਰਣਦੀਪ ਲਈ ਕਰਵਾ ਚੌਥ ਦਾ ਵਰਤ ਰੱਖਿਆ ਅਤੇ ਸ਼ਰਤ ਰੱਖੀ ਕਿ ਉਹ ਆਪ ਆ ਕੇ ਵਰਤ ਖੁਲਵਾ ਕੇ ਜਾਵੇ। ਤਾਂ ਰਣਦੀਪ ਗਿਆ ਤੇ ਵਰਤ ਖੁਲਵਾ ਕੇ ਆਇਆ, ਨਾਲੇ ਗਿਫਟ ਵੀ ਦੇ ਕੇ ਆਇਆ। ਫਿਰ ਦੀਵਾਲੀ ਤੇ ਵੀ ਉਸ ਨੂੰ ਕੋਈ ਗਿਫਟ ਦੇ ਕੇ ਆਇਆ। ਹੁਣ ਉਹ ਦੋਵੇਂ ਇੱਕ ਦੂਜੇ ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ। ਉਹਨਾਂ ਦਾ ਪਿਆਰ ਬਹੁਤ ਗੂੜ੍ਹਾ ਹੋ ਗਿਆ ਸੀ। ਇਸੇ ਤਰ੍ਹਾਂ ਉਹਨਾਂ ਦੇ ਦੋ ਸਾਲ ਲੰਘ ਗਏ ਸਨ। ਹੁਣ ਸਮਾਂ ਸੀ ਜੋਤ ਨੂੰ ਕਾਲਜ ਵਿੱਚੋਂ ਡਿਗਰੀ ਮਿਲਣ ਦਾ। ਰਣਦੀਪ ਨੇ ਆਪਣੇ ਪਿੰਡ ਦੇ ਇੱਕ ਮੁੰਡੇ ਜੋਤ ਦਾ ਸਹਿਪਾਠੀ ਨੂੰ ਮਿਲ ਕੇ ਉਸ ਨੂੰ ਆਪਣੇ ਤੇ ਜੋਤ ਬਾਰੇ ਸਾਰੀ ਗੱਲ ਦੱਸੀ ਅਤੇ ਉਸ ਦੇ ਨਾਲ ਡਿਗਰੀ ਤੇ ਫੰਕਸ਼ਨ ਤੇ ਜਾਣ ਲਈ ਇੱਛਾ ਜ਼ਾਹਿਰ ਕੀਤੀ। ਡਿਗਰੀ ਵਾਲੇ ਦਿਨ ਉਹ ਦੋਵੇਂ ਗੱਡੀ ਵਿੱਚ ਕਾਲਜ ਜਾ ਰਹੇ ਸਨ ਕਿ ਰਸਤੇ ਵਿੱਚ ਉਹਨਾਂ ਨੂੰ ਜੋਤ, ਉਸਦੇ ਪਾਪਾ ਤੇ ਮੀਨੂ ਬੱਸ ਦੀ ਉਡੀਕ ਕਰਦੇ ਮਿਲ ਗਏ। ਰਣਦੀਪ ਨੇ ਉਸ ਨੂੰ ਕਿਹਾ, ਜਾ ਜਾ ਕੇ ਪੁੱਛ ਜਰਾ, ਜੇ ਨਾਲ ਚੱਲਣ ਨੂੰ ਮੰਨ ਜਾਣ ਤਾਂ ਵਧੀਆ ਏ। ਉਸਦੀ ਗੱਲ ਸੁਣ ਕੇ ਉਹ ਗੱਡੀ ਰੋਕ ਕੇ ਉਹਨਾਂ ਕੋਲ ਗਿਆ ਅਤੇ ਉਹਨਾਂ ਨੂੰ ਨਾਲ ਚੱਲਣ ਲਈ ਕਿਹਾ। ਪਹਿਲਾਂ ਤਾਂ ਉਹਦੇ ਪਾਪਾ ਮੰਨੇ ਨਹੀਂ, ਪਰ ਜਦੋਂ ਜੋਤ ਨੇ ਆਪਣੇ ਪਾਪਾ ਨੂੰ ਦੱਸਿਆ, ਪਾਪਾ ਇਹ ਮੇਰੀ ਕਲਾਸ ਵਿੱਚ ਪੜ੍ਹਦਾ ਏ, ਫਿਰ ਉਹਦੇ ਕਈ ਵਾਰ ਕਹਿਣ ਤੇ ਉਹ ਜਾਣ ਲਈ ਮੰਨ ਗਏ। ਰਣਦੀਪ ਨੂੰ ਉਹਨਾਂ ਦੇ ਨਾਲ ਆਉਣ ਦੀ ਬਹੁਤ ਖੁਸ਼ੀ ਹੋ ਰਹੀ ਸੀ। ਉਹਨਾਂ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਥੋੜ੍ਹਾ ਅੱਗੇ ਜਾ ਕੇ ਉਸਨੇ ਉਹਦੇ ਪਾਪਾ ਨੂੰ ਪੁੱਛਿਆ, ਅੰਕਲ ਜੀ ਅਸੀਂ ਗਾਣੇ ਲਾ ਸਕਦੇ ਹਾਂ? ਤਾਂ ਉਹਦੇ ਪਾਪਾ ਨੇ ਕਿਹਾ, ਹਾਂਜੀ ਬੇਟਾ ਜ਼ਰੂਰ। ਫਿਰ ਰਣਦੀਪ ਨੇ ਹਲਕੀ ਜਿਹੀ ਆਵਾਜ਼ ਵਿੱਚ ਉਹੀ ਆਪਣਾ ਪਸੰਦ ਦਾ ਗਾਣਾ ਜਿਹਨੇ ਮੇਰਾ ਦਿਲ ਲੁੱਟਿਆ ਲਗਾ ਲਿਆ। ਉਸ ਤੋਂ ਬਾਅਦ ਨਾਗ ਸਾਂਭ ਲੈ ਜ਼ੁਲਫਾਂ ਦੇ, ਉਸ ਤੋਂ ਬਾਅਦ ਹੋਰ ਇੱਕ ਤੋਂ ਬਾਅਦ ਇੱਕ ਗਾਣਾ ਚੱਲਦਾ ਗਿਆ। ਫਿਰ ਉਹ ਕਾਲਜ ਪਹੁੰਚ ਗਏ ਅਤੇ ਜਾ ਕੇ ਰਣਦੀਪ ਆਡੀਟੋਰੀਅਮ ਵਿੱਚ ਬੈਠ ਗਿਆ। ਉਸ ਨੂੰ ਇਕੱਲਾ ਬੈਠਾ ਦੇਖ ਕੇ ਜੋਤ ਦੇ ਪਾਪਾ ਵੀ ਉਸਦੇ ਕੋਲ ਆ ਕੇ ਬੈਠ ਗਏ ਅਤੇ ਬੋਲੇ, ਤੁਸੀਂ ਨਹੀਂ ਗਏ ਡਿਗਰੀ ਲੈਣ? ਨਹੀਂ ਜੀ, ਮੈਂ ਇਸ ਕਾਲਜ ਵਿੱਚ ਸਟੱਡੀ ਨਹੀਂ ਕਰਦਾ, ਸਗੋਂ ਮੇਰੀ ਤਾਂ ਸਟੱਡੀ ਕੰਪਲੀਟ ਹੋ ਗਈ ਕਦੋਂ ਦੀ। ਮੈਂ ਤਾਂ ਹੁਣ ਨੌਕਰੀ ਕਰਦਾ ਏ ਜੀ, ਨਾਲ ਨਾਲ ਸਰਕਾਰੀ ਨੌਕਰੀ ਦੀ ਵੀ ਤਿਆਰੀ ਕਰਦਾ ਏ। ਕੀ ਜਾਤ ਹੈ ਤੇਰੀ? ਜੋਤ ਦੇ ਪਾਪਾ ਨੇ ਪੁੱਛਿਆ। ਜੀ ਐਸਸੀ ਜਾਤ ਹੈ ਮੇਰੀ, ਰਣਦੀਪ ਨੇ ਜਵਾਬ ਦਿੱਤਾ। ਵਧੀਆ ਸੁਭਾਅ ਏ ਤੇਰਾ ਕਾਕਾ, ਜੋਤ ਦੇ ਪਾਪਾ ਨੇ ਕਿਹਾ। ਇਹ ਸੁਣ ਕੇ ਰਣਦੀਪ ਮੂੰਹੋਂ ਕੁਝ ਨਾ ਬੋਲਿਆ, ਪਰ ਮਨ ਹੀ ਮਨ ਕਹਿਣ ਲੱਗਿਆ, ਤਾਂ ਹੀ ਤਾਂ ਤੁਹਾਡੀ ਕੁੜੀ ਪਾਗਲ ਕੀਤੀ ਐ, ਜਵਾਈ ਆਂ ਮੈਂ ਤੁਹਾਡਾ। ਫਿਰ ਜਦੋਂ ਰਣਦੀਪ ਕੁਝ ਖਾਣ ਲਈ ਗਿਆ ਤਾਂ ਅੰਕਲ ਲਈ ਇੱਕ ਕੱਪ ਕੌਫੀ ਲੈ ਆਇਆ। ਪਹਿਲਾਂ ਤਾਂ ਉਹ ਪੀਣ ਲਈ ਨਾ ਮੰਨੇ, ਪਰ ਰਣਦੀਪ ਨੇ ਜਦੋਂ ਕਿਹਾ, ਪੀ ਲਓ ਜੀ, ਸਵੇਰ ਦੇ ਬੈਠੇ ਆਂ, ਭੁੱਖ ਲੱਗੀ ਹੋਈ ਆ। ਫਿਰ ਸ਼ਾਮ ਨੂੰ ਸਾਰੇ ਇਕੱਠੇ ਹੀ ਵਾਪਸ ਆ ਗਏ। ਰਾਤ ਨੂੰ ਜਦੋਂ ਰਣਦੀਪ ਤੇ ਜੋਤ ਦੀ ਗੱਲ ਹੋਈ ਤਾਂ ਉਹ ਕਹਿਣ ਲੱਗੀ, ਤੁਸੀਂ ਮੇਰੇ ਪਾਪਾ ਤੋਂ ਜਮਾਂ ਨਹੀਂ ਡਰਦੇ, ਕਿਵੇਂ ਗੱਲਾਂ ਮਾਰਦੇ ਸੀ ਪਾਪਾ ਨਾਲ।
ਉੱਪਰੋਂ ਗਾਣੇ ਚੱਕਵੇਂ ਜਿਹੇ ਲਾ ਲਏ। ਮੁਲਾਕਾਤ ਤਾਂ ਤੁਹਾਡੇ ਨਾਲ ਕਰਨੀ ਸੀ, ਪਰ ਨਾਲ ਸਹੁਰਾ ਸਾਹਿਬ ਵੀ ਨਾਲ ਵੀ ਮਿਲਣੀ ਹੋ ਗਈ, ਰਣਦੀਪ ਨੇ ਕਿਹਾ। ਦਿਨ ਲੰਘਦੇ ਗਏ ਅਤੇ ਦੋਨਾਂ ਨੇ ਟਾਈਪਿੰਗ ਟੈਸਟ ਆ ਗਏ ਸਨ। ਪਹਿਲਾਂ ਰਣਦੀਪ ਦਾ ਸੀ, ਉਸ ਤੋਂ ਬਾਅਦ ਵੀਹ ਕੁ ਦਿਨਾਂ ਬਾਅਦ ਜੋਤ ਦਾ ਟੈਸਟ ਸੀ। ਉਹਨਾਂ ਦੋਵਾਂ ਦੇ ਰਿਸ਼ਤੇ ਨੂੰ ਹੁਣ ਤਿੰਨ ਸਾਲ ਹੋ ਗਏ ਸੀ। ਇਸ ਲਈ ਇਹਨਾਂ ਤਿੰਨਾਂ ਸਾਲਾਂ ਵਿੱਚ ਰਣਦੀਪ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਜੋਤ ਦਾ ਅੰਤਿਮ ਵਿਸ਼ਵਾਸ ਉਸਦੇ ਨਾਲ ਹੀ ਜੁੜਿਆ ਹੋਇਆ ਹੈ। ਜੇ ਉਹ ਡੋਲ ਗਿਆ ਤਾਂ ਉਹ ਵੀ ਡੋਲ ਜਾਵੇਗੀ। ਇਸ ਲਈ ਜਦੋਂ ਰਣਦੀਪ ਦੇ ਟੈਸਟ ਦਾ ਰਿਜ਼ਲਟ ਆਇਆ ਤਾਂ ਉਹ ਦੋ ਨੰਬਰਾਂ ਨਾਲ ਰਹਿਣ ਕਰਕੇ ਪਾਸ ਨਾ ਹੋ ਸਕਿਆ। ਪਰ ਉਹ ਇਹ ਗੱਲ ਜੋਤ ਨੂੰ ਦੱਸ ਕੇ ਉਸ ਨੂੰ ਕਮਜ਼ੋਰ ਨਹੀਂ ਸੀ ਕਰਨਾ ਚਾਹੁੰਦਾ, ਤਾਂ ਜੋ ਡੋਲੇ ਨਾ ਤੇ ਪਾਸ ਹੋ ਸਕੇ। ਇਸ ਲਈ ਉਸਨੇ ਉਸ ਨੂੰ ਆਪਣੇ ਟੈਸਟ ਨਾ ਪਾਸ ਕਰਨ ਬਾਰੇ ਕੁਝ ਨਾ ਦੱਸਿਆ ਅਤੇ ਪਾਸ ਹੋ ਗਿਆ ਕਹਿ ਦਿੱਤਾ। ਉਹ ਸੋਚਦਾ ਸੀ ਕਿ ਉਸਦੇ ਇਸ ਤਰ੍ਹਾਂ ਕਰਨ ਨਾਲ ਉਹ ਹੋਰ ਵੀ ਮਿਹਨਤ ਕਰੇਗੀ ਅਤੇ ਪਾਸ ਵੀ ਹੋਵੇਗੀ। ਇਹੀ ਗੱਲ ਹੋਈ, ਜੋਤ ਨੇ ਪੂਰੀ ਮਿਹਨਤ ਕੀਤੀ ਅਤੇ ਪੇਪਰ ਦੇਣ ਲਈ ਰਣਦੀਪ ਨਾਲ ਪਹੁੰਚ ਗਈ। ਉਸੇ ਦਿਨ ਜੋਤ ਦਾ ਜਨਮ ਦਿਨ ਵੀ ਸੀ। ਜਦੋਂ ਉਸਨੇ ਟੈਸਟ ਦਿੱਤਾ ਤਾਂ ਖੁਸ਼ੀ ਵਿੱਚ ਵਾਪਸ ਆਈ, ਕਿਉਂਕਿ ਉਹ ਪਾਸ ਹੋ ਗਈ ਸੀ। ਜਦੋਂ ਉਸਨੇ ਰਣਦੀਪ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਬਹੁਤ ਖੁਸ਼ ਹੋਇਆ, ਪਰ ਉਸ ਤੋਂ ਵੀ ਜ਼ਿਆਦਾ ਖੁਸ਼ ਜੋਤ ਸੀ, ਕਿਉਂਕਿ ਉਹ ਸੋਚਦੀ ਸੀ ਕਿ ਉਹ ਦੋਵੇਂ ਹੀ ਪਾਸ ਕਰ ਗਏ ਸਨ, ਪਰ ਸੱਚ ਕੁਝ ਹੋਰ ਹੀ ਸੀ, ਉਸ ਤੋਂ ਉਹ ਅਣਜਾਣ ਸੀ। ਹੁਣ ਉਹਨਾਂ ਦੋਵਾਂ ਨੂੰ ਲੱਗਦਾ ਸੀ ਕਿ ਉਹ ਜੇ ਹੁਣ ਵਿਆਹ ਦੀ ਗੱਲ ਕਰਨਗੇ ਤਾਂ ਘਰ ਦੇ ਖੁਸ਼ ਹੋ ਕੇ ਹਾਂ ਕਰ ਦੇਣਗੇ, ਕਿਉਂਕਿ ਦੋਵੇਂ ਟੈਸਟ ਪਾਸ ਕਰ ਗਏ ਹਨ। ਹੁਣ ਤਾਂ ਦੋਵਾਂ ਨੂੰ ਕਿਸੇ ਵੀ ਸਮੇਂ ਸਰਕਾਰੀ ਨੌਕਰੀ ਮਿਲ ਸਕਦੀ ਹੈ। ਦੂਜੇ ਪਾਸੇ ਰਣਦੀਪ ਜੋਤ ਨੂੰ ਸੱਚ ਦੱਸਣਾ ਚਾਹੁੰਦਾ ਸੀ, ਪਰ ਉਹ ਡਰਦਾ ਸੀ ਕਿ ਕਿਤੇ ਸੱਚ ਜਾਣਨ ਤੋਂ ਬਾਅਦ ਉਹ ਉਸ ਨੂੰ ਛੱਡ ਨਾ ਦੇਵੇ। ਇਸੇ ਡਰ ਦੀ ਗੱਲ ਉਸਨੇ ਆਪਣੇ ਬੌਸ ਨਾਲ ਕੀਤੀ ਤਾਂ ਉਹਨਾਂ ਨੇ ਸਲਾਹ ਕੀਤੀ ਕਿ ਉਹ ਪਹਿਲਾਂ ਰਿਸ਼ਤੇ ਦੀ ਗੱਲ ਕਰ ਲੈਣ, ਫਿਰ ਸੱਚ ਦੱਸ ਦੇਵੇ। ਇਸ ਲਈ ਬੌਸ ਨੇ ਆਪਣੇ ਸਾਲੇ ਦੇ ਜ਼ਰੀਏ ਉਸ ਦਾ ਰਿਸ਼ਤਾ ਜੋੜ ਕੇ ਘਰ ਭੇਜ ਦਿੱਤਾ। ਜੋਤ ਦੇ ਪਾਪਾ ਨੇ ਸਭ ਤੋਂ ਪਹਿਲਾਂ ਹੋਟਲ ਵਿੱਚ ਮੁੰਡੇ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਅਤੇ ਹਰਮਨ ਹੋਟਲ ਪਟਿਆਲਾ ਵਿੱਚ ਬੁਲਾਇਆ ਗਿਆ। ਜੋਤ ਅਤੇ ਉਸਦੇ ਪਾਪਾ ਆ ਗਏ। ਇੱਧਰੋਂ ਰਣਦੀਪ, ਉਸਦੇ ਬੌਸ ਨਾਲ ਉਸਦੀ ਵਾਈਫ ਸ਼ਰੂਤੀ, ਬੌਸ ਦਾ ਸਾਲਾ ਆ ਗਏ। ਰਣਦੀਪ ਨੇ ਸਾਰਿਆਂ ਲਈ ਕੌਫੀ ਅਤੇ ਜੋਤ ਲਈ ਦਹੀਂ ਭੱਲੇ ਮੰਗਵਾ ਦਿੱਤੇ। ਗੱਲਾਂ ਬਾਤਾਂ ਵਿੱਚ ਹੀ ਉਹਦੇ ਬੌਸ ਨੇ ਜੋਤ ਦੇ ਪਾਪਾ ਨੂੰ ਕਿਹਾ, ਤੁਹਾਡੀ ਕੁੜੀ ਲਈ ਇਹ ਮੁੰਡਾ ਬਿਲਕੁਲ ਸਹੀ ਰਹੂ। ਜੋਤ ਦੇ ਪਾਪਾ ਨੇ ਜਵਾਬ ਦਿੱਤਾ, ਮੁੰਡਾ ਤਾਂ ਠੀਕ ਹੈ, ਪਰ ਇਹਦੀ ਨੌਕਰੀ ਪ੍ਰਾਈਵੇਟ ਹੈ। ਦੂਜੀ ਗੱਲ, ਪਹਿਲਾਂ ਮੇਰੀ ਬੇਟੀ ਵੱਡੀ ਬੈਠੀ ਹੈ, ਮੈਂ ਉਹਦਾ ਵਿਆਹ ਕਰਨਾ ਏ ਪਹਿਲਾਂ, ਫੇਰ ਇਹਦੇ ਵਿੱਚ ਬਾਰੇ ਸੋਚਾਂਗੇ। ਤੁਸੀਂ ਓਨਾ ਚਿਰ ਲਈ ਮੇਰੇ ਬੇਸ਼ੱਕ ਖੰਬਣੀ ਬੰਨ੍ਹ ਦਿਓ, ਵਿਆਹ ਆਪਾਂ ਉਹਨਾਂ ਦੇ ਵਿਆਹ ਤੋਂ ਬਾਅਦ ਕਰ ਲਵਾਂਗੇ। ਉਹ ਵੀ ਬਿਲਕੁਲ ਸਾਦਾ, ਨਾ ਕੋਈ ਲੈਣ ਨਾ ਕੋਈ ਦੇਣ, ਰਣਦੀਪ ਨੇ ਕਿਹਾ।
ਪਰ ਤੇਰੇ ਪਾਪਾ ਨਾ ਕੁਝ ਕਹਿਣ। ਜੋਤ ਦੇ ਪਾਪਾ ਬੋਲੇ, ਨਹੀਂ ਜੀ, ਉਹ ਨਹੀਂ ਕਹਿੰਦੇ ਕੁਝ ਵੀ, ਮੈਂ ਜੋ ਕਹਿਤਾ ਸੋ ਕਹਿਤਾ। ਰਣਦੀਪ ਨੇ ਕਿਹਾ, ਕੋਈ ਨਾ, ਸੋਚ ਕੇ ਦੱਸਾਂਗੇ ਫਿਰ। ਵੈਸੇ ਮੁੰਡਾ ਸਾਊ ਹੈ, ਸਿਆਣਾ ਬਹੁਤ ਹੈ, ਹਰ ਗੱਲ ਦਾ ਜਵਾਬ ਹੈ ਇਹਦੇ ਕੋਲ, ਜੋਤ ਦੇ ਪਾਪਾ ਨੇ ਜਵਾਬ ਦਿੱਤਾ। ਇਸ ਤੋਂ ਬਾਅਦ ਇੱਕ ਗੱਲ ਤਾਂ ਪੱਕੀ ਹੋ ਗਈ ਸੀ ਕਿ ਰਣਦੀਪ ਉਹਨਾਂ ਨੂੰ ਪਸੰਦ ਆ ਗਿਆ ਸੀ। ਹੁਣ ਤੱਕ ਰਣਦੀਪ ਪੂਰੇ ਸਾਲ ਦੇ ਪਲਾਨ ਵਾਂਗੂ ਚੱਲ ਰਿਹਾ ਸੀ। ਫਿਰ ਅਚਾਨਕ ਇੱਕ ਦਿਨ ਉਸ ਨੂੰ ਜੋਤ ਦਾ ਫੋਨ ਆਇਆ, ਕਹਿੰਦੀ, ਘਰ ਆਓ, ਮੰਮੀ ਬਿਮਾਰ ਹੋ ਗਏ ਬਹੁਤ, ਘਰ ਲੈ ਕੇ ਜਾਣ ਵਾਲਾ ਕੋਈ ਨਹੀਂ ਵੀ ਹੈਗਾ। ਰਣਦੀਪ ਫਟਾਫਟ ਆਫਿਸ ਚੋਂ ਆਇਆ ਅਤੇ ਉਹਨਾਂ ਨੂੰ ਲੈ ਕੇ ਹਸਪਤਾਲ ਦਾਖਲ ਕਰਵਾ ਦਿੱਤਾ। ਕੁਝ ਸਮੇਂ ਬਾਅਦ ਜੋਤ ਦੇ ਪਾਪਾ ਤੇ ਭੂਆ ਜੀ ਵੀ ਆ ਗਏ। ਉਹ ਰਣਦੀਪ ਨੂੰ ਵੇਖ ਕੇ ਕਹਿੰਦੇ, ਕਾਕਾ ਤੂੰ ਇੱਥੇ? ਰਣਦੀਪ ਨੇ ਕਿਹਾ, ਜੀ ਮੈਂ ਤਾਂ ਆਪਣੀ ਦਾਦੀ ਨੂੰ ਦਵਾਈ ਦਵਾਉਣ ਆਇਆ ਸੀ। ਫਿਰ ਉਹ ਕਹਿੰਦੇ, ਠੀਕ ਹੈ, ਜੇ ਕੋਈ ਲੋੜ ਹੋਈ ਤਾਂ ਦੱਸ ਦੀਂ। ਰਣਦੀਪ ਨੇ ਮਨ ਵਿੱਚ ਕਿਹਾ, ਲੋੜ ਤਾਂ ਅੱਜ ਤੁਹਾਨੂੰ ਪੈ ਗਈ ਸੀ ਮੇਰੀ। ਉਸ ਤੋਂ ਬਾਅਦ ਉਹ ਬਾਹਰ ਆ ਕੇ ਸ਼ਾਮ ਤੱਕ, ਜਦੋਂ ਤੱਕ ਛੁੱਟੀ ਨਾ ਮਿਲ ਗਈ, ਉੱਥੇ ਹੀ ਬੈਠਾ ਰਿਹਾ। ਵਿੱਚ ਹੀ ਸਮਾਂ ਕੱਢ ਕੇ ਬਹਾਨੇ ਨਾਲ ਉਹ ਜੋਤ ਦੇ ਪਿੰਡ ਆਪਣੀ ਭੂਆ ਨੂੰ ਵੀ ਮਿਲ ਆਇਆ ਅਤੇ ਉਹਨਾਂ ਨੂੰ ਸਭ ਦੱਸ ਦਿੱਤਾ ਤੇ ਨਾਲ ਹੀ ਕਿਹਾ, ਹੁਣ ਅਸੀਂ ਵਿਆਹ ਕਰਵਾਉਣਾ ਹੈ, ਤੁਸੀਂ ਕਰੋ ਕੁਝ। ਉਹ ਕਹਿੰਦੇ, ਪੁੱਤ ਜੋ ਕੰਮ ਅੱਜ ਤੂੰ ਕੀਤਾ ਏ ਉਹ ਇੱਕ ਜਵਾਈ ਹੀ ਕਰਦਾ ਹੁੰਦਾ ਹੈ, ਸ਼ਾਬਾਸ਼ ਮੇਰੇ ਪੁੱਤ। ਦੂਜੇ ਪਾਸੇ ਉਸਦੀ ਭੂਆ ਜੋਤ ਦੇ ਭਰਾਵਾਂ ਨੂੰ ਗਾਲਾਂ ਕੱਢਦੀ ਰਹਿੰਦੀ ਸੀ, ਕਿਉਂਕਿ ਉਹ ਆਪਣੀ ਮਾਂ ਬਾਰੇ ਪਤਾ ਲੱਗਣ ਤੋਂ ਬਾਅਦ ਵੀ ਅਜੇ ਤੱਕ ਨਹੀਂ ਸੀ ਘਰ ਆਏ। ਰਣਦੀਪ ਵਾਪਸ ਹਸਪਤਾਲ ਆ ਗਿਆ। ਉੱਥੇ ਉਸ ਕੋਲ ਜੋਤ ਆਈ ਅਤੇ ਬੋਲੀ, ਜਿੰਨਾ ਖਰਚਾ ਹੋਇਆ ਅੱਜ ਤੁਹਾਡਾ ਲੈ ਕੇ ਜਾਇਓ। ਮੈਂ ਕੁਝ ਨਹੀਂ ਲੈਣਾ, ਉਹ ਮੇਰੇ ਵੀ ਮੰਮੀ ਨੇ, ਰਣਦੀਪ ਨੇ ਜਵਾਬ ਦਿੱਤਾ ਅਤੇ ਆਪਣੇ ਘਰ ਵਾਪਸ ਆ ਗਿਆ। ਕਈ ਦਿਨਾਂ ਬਾਅਦ ਉਹਨਾਂ ਦੀ ਇੰਟਰਵਿਊ ਦੀ ਲਿਸਟ ਲੱਗਣੀ ਸੀ। ਜਿਹਨੇ ਟੈਸਟ ਪਾਸ ਕੀਤਾ ਸੀ, ਇਸ ਲਿਸਟ ਵਿੱਚ ਜੋਤ ਦਾ ਨਾਮ ਆ ਗਿਆ, ਪਰ ਉਸ ਨੂੰ ਨਹੀਂ ਸੀ ਪਤਾ ਕਿ ਰਣਦੀਪ ਦਾ ਟੈਸਟ ਪਾਸ ਨਹੀਂ ਸੀ। ਇਸ ਲਈ ਉਹ ਉਦਾਸ ਸੀ ਕਿ ਉਸ ਦਾ ਨਾਮ ਕਿਉਂ ਨਹੀਂ ਆਇਆ। ਰਣਦੀਪ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਸ ਦਾ ਨਾਮ ਕਦੇ ਵੀ ਲਿਸਟ ਵਿੱਚ ਨਹੀਂ ਆਉਣਾ, ਪਰ ਉਹ ਉਸ ਨੂੰ ਇਹ ਗੱਲਾਂ ਦੱਸ ਕੇ ਇੰਟਰਵਿਊ ਵਿੱਚ ਨਾਕਾਮਯਾਬ ਨਹੀਂ ਸੀ ਹੋਣ ਦੇਣਾ ਚਾਹੁੰਦਾ। ਇਸ ਲਈ ਉਸਨੇ ਬਹਾਨਾ ਬਣਾਉਂਦੇ ਹੋਏ ਕਿਹਾ, ਕੋਈ ਨਾ, ਤੁਸੀਂ ਉਦਾਸ ਨਾ ਹੋਵੋ, ਮੇਰਾ ਨਾਮ ਪੈਂਡਿੰਗ ਹੈ, ਮੇਰੀ ਪਰਸੈਂਟੇਜ ਘੱਟ ਹੈ ਨਾ, ਤਾਂ ਕਰਕੇ। ਜਦੋਂ ਸਾਰੇ ਸਰਟੀਫਿਕੇਟਾਂ ਦੀ ਵੈਰੀਫਿਕੇਸ਼ਨ ਹੋਣੀ ਸੀ ਤਾਂ ਉਦੋਂ ਵੀ ਰਣਦੀਪ ਹੀ ਜੋਤ ਦੇ ਨਾਲ ਚੰਡੀਗੜ੍ਹ ਗਿਆ ਅਤੇ ਉਹ ਵੈਰੀਫਿਕੇਸ਼ਨ ਕਰਵਾ ਕੇ ਵਾਪਸ ਆ ਗਏ। ਹੁਣ ਉਹਨਾਂ ਨੂੰ ਇੰਤਜ਼ਾਰ ਸੀ ਤਾਂ ਬਸ ਜੌਬ ਲੈਟਰ ਦਾ। ਉਸ ਦੇ ਲਈ ਅਜੇ ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਇਸ ਲਈ ਉਹ ਦੋਵੇਂ ਤਿਆਰੀ ਕਰਨ ਵਿੱਚ ਲੱਗ ਗਏ। ਰਣਦੀਪ ਨੇ ਉਸ ਨੂੰ ਘਰ ਵਿਆਹ ਦੀ ਵੀ ਗੱਲ ਕਰਨ ਲਈ ਕਿਹਾ। ਲੱਗਦੇ ਹੱਥ ਉਹ ਵੀ ਹੋ ਜਾਵੇ ਤਾਂ ਜੋਤ ਨੇ ਕਹਿ ਦਿੱਤਾ ਕਿ ਉਹ ਮੌਕਾ ਦੇਖ ਕੇ ਗੱਲ ਕਰ ਲਵੇਗੀ। ਫਿਰ ਇੱਕ ਦਿਨ ਰਣਦੀਪ ਸਵੇਰੇ ਸਵੇਰੇ ਨਹਾ ਰਿਹਾ ਸੀ ਕਿ ਉਹਦਾ ਫੋਨ ਵੱਜਣ ਲੱਗ ਗਿਆ।
ਉਸਦੇ ਡੈਡੀ ਉਸਦੇ ਕਮਰੇ ਵਿੱਚ ਹੀ ਸਨ, ਇਸ ਲਈ ਉਹਨਾਂ ਨੇ ਫੋਨ ਵੱਜਦਾ ਸੁਣ ਲਿਆ। ਉਹਨਾਂ ਨੇ ਉਸ ਨੂੰ ਕਿਹਾ, ਤੇਰਾ ਫੋਨ ਵੱਜਦਾ ਏ। ਰਣਦੀਪ ਨੇ ਕਿਹਾ, ਕੋਈ ਨਾ, ਮੈਂ ਕਰ ਲੈਣਾ ਨਹਾ ਕੇ। ਇੰਨੇ ਨੂੰ ਫੋਨ ਦੁਬਾਰਾ ਵੱਜਣ ਲੱਗ ਪਿਆ। ਇਸ ਵਾਰ ਉਹਦੇ ਪਾਪਾ ਨੇ ਫੋਨ ਚੁੱਕ ਲਿਆ। ਇਸ ਤੋਂ ਪਹਿਲਾਂ ਕਿ ਉਹ ਕੁਝ ਵੀ ਬੋਲਦੇ, ਦੂਜੇ ਪਾਸਿਓਂ ਆਵਾਜ਼ ਆਈ, ਤੁਹਾਨੂੰ ਕਿੰਨੇ ਮੈਸੇਜ ਕੀਤੇ ਨੇ, ਜਵਾਬ ਤਾਂ ਦੇ ਦਿੰਦੇ ਘੱਟੋ ਘੱਟ। ਰਣਦੀਪ ਦੇ ਡੈਡੀ ਬੋਲੇ, ਬੇਟੇ, ਜਵਾਬ ਦੇਣ ਵਾਲਾ ਤਾਂ ਨਹਾ ਰਿਹਾ। ਜੋਤ ਇਹ ਸੁਣ ਕੇ ਜਮਾਂ ਚੁੱਪ ਹੋ ਗਈ। ਉਹਦਾ ਉੱਪਰਲਾ ਸਾਹ ਉੱਪਰ ਤੇ ਹੇਠਲਾ ਸਾਹ ਹੇਠਾਂ ਰਹਿ ਗਿਆ। ਫਿਰ ਦੁਬਾਰਾ ਇਸਦੇ ਡੈਡੀ ਬੋਲੇ, ਬੇਟਾ, ਕੋਈ ਜ਼ਰੂਰੀ ਗੱਲ ਹੈ? ਤਾਂ ਜੋਤ ਬੋਲੀ, ਕੋਈ ਗੱਲ ਨਹੀਂ ਜੀ, ਮੈਂ ਫਿਰ ਕਰ ਲੂੰਗੀ। ਇੰਨੇ ਨੂੰ ਉਹਦੇ ਡੈਡੀ ਨੇ ਫੋਨ ਦੇ ਉੱਪਰ ਨਾਮ ਪੜ੍ਹ ਲਿਆ, ਜੋ ਕਿ ਪਹਿਲਾਂ ਪਹਿਲਾਂ ਬੇਬੀ ਸੀ ਤੇ ਹੁਣ ਉਹ ਸਰਦਾਰਨੀ ਹੋ ਗਿਆ ਸੀ। ਡੈਡੀ ਉਸ ਨੂੰ ਬੋਲੇ, ਓ ਬਈ, ਤੇਰੀ ਸਰਦਾਰਨੀ ਦਾ ਫੋਨ ਹੈ, ਕੋਈ ਜ਼ਰੂਰੀ ਗੱਲ ਕਰਨੀ ਹੈ, ਲੈ ਫੜ ਕਰ ਲੈ ਗੱਲ, ਕਹਿ ਕੇ ਫੋਨ ਰਣਦੀਪ ਵੱਲ ਵਧਾ ਦਿੱਤਾ। ਉਧਰ ਰਣਦੀਪ ਨੂੰ ਇਹ ਸੁਣ ਕੇ ਕਾਂਬਾ ਛਿੜ ਗਿਆ, ਕਿਉਂਕਿ ਡੈਡੀ ਜੋ ਸਭ ਜਾਣ ਗਏ ਸਨ। ਉਸ ਸਮੇਂ ਉਸਨੇ ਕਿਹਾ, ਕੋਈ ਨਹੀਂ, ਮੈਂ ਕਰਦਾ ਏ ਬਾਅਦ ਵਿੱਚ। ਨਾਲ ਹੀ ਉਹ ਮਨ 'ਚ ਸੋਚਣ ਲੱਗਿਆ, ਲੈ ਰਣਦੀਪ ਸਿਆਂ, ਪਾਤਾ ਸਿਆਪਾ ਤੇਰੀ ਸਰਦਾਰਨੀ ਨੇ, ਤੂੰ ਤਾਂ ਗਿਆ ਹੁਣ ਪੁੱਤ। ਇੰਨੇ ਨੂੰ ਉਹਦੇ ਡੈਡੀ ਫੇਰ ਬੋਲ ਪਏ, ਨਹੀਂ ਓਏ, ਜ਼ਰੂਰੀ ਗੱਲ ਐ, ਕਰ ਗੱਲ ਪਹਿਲਾਂ। ਕੀ ਐ ਡੈਡੀ, ਮੈਂ ਕਰ ਲੂੰ ਬਾਅਦ ਵਿੱਚ ਆਪੇ। ਉਹਦੇ ਡੈਡੀ ਨੇ ਫੋਨ ਕੱਟ ਕੇ ਰੱਖਿਆ, ਆਪ ਵੀ ਉੱਥੋਂ ਚਲੇ ਗਏ। ਰਣਦੀਪ ਨਹਾ ਕੇ ਬਾਹਰ ਆਇਆ ਤਾਂ ਬਾਹਰ ਸਾਰਾ ਟੱਬਰ ਇਕੱਠਾ ਹੋਇਆ ਬੈਠਾ ਸੀ। ਉਸਨੇ ਡਰਦੇ ਡਰਦੇ ਸਭ ਕੁਝ ਸਾਫ਼-ਸਾਫ਼ ਦੱਸ ਦਿੱਤਾ। ਉਹਦੇ ਡੈਡੀ ਬੋਲੇ, ਬਾਕੀ ਸਭ ਤਾਂ ਠੀਕ ਹੈ, ਪਰ ਉਹਦਾ ਬਾਪੂ ਨਹੀਂ ਬੰਦਾ ਕੰਮ ਦਾ। ਰਣਦੀਪ ਬੋਲਿਆ, ਡੈਡੀ, ਆਪਾਂ ਕੁੜੀ ਵਿਆਹੁਣੀ ਹੈ, ਬਾਪੂ ਨਹੀਂ। ਚੱਲ ਠੀਕ ਹੈ, ਜੇ ਤੈਨੂੰ ਕੋਈ ਪਰੇਸ਼ਾਨੀ ਨਹੀਂ ਤੇ ਕੁੜੀ ਵੀ ਰਾਜੀ ਹੈ ਤਾਂ ਮੈਨੂੰ ਵੀ ਕੋਈ ਪਰੇਸ਼ਾਨੀ ਨਹੀਂ। ਤੇਰੀ ਖੁਸ਼ੀ ਸਾਡੀ ਖੁਸ਼ੀ ਹੈ ਬੇਟੇ, ਆਪਾਂ ਕਰ ਲਵਾਂਗੇ ਗੱਲਬਾਤ, ਪਰ ਮੈਂ ਨਹੀਂ ਸਿੱਧੀ ਗੱਲ ਕਰਦਾ, ਤੂੰ ਆਪੇ ਕਰ ਜਿਵੇਂ ਤੈਨੂੰ ਸਹੀ ਲੱਗਦਾ। ਤੈਨੂੰ ਇੱਕ ਸਾਲ ਦਿੱਤਾ। ਉਹਦੇ ਡੈਡੀ ਬੋਲੇ। ਰਣਦੀਪ ਨੇ ਖੁਸ਼ ਹੋ ਕੇ ਆਪਣੇ ਡੈਡੀ ਨੂੰ ਜੱਫੀ ਪਾ ਲਈ। ਇਹੀ ਸਭ ਗੱਲਾਂ ਉਸਨੇ ਜੋਤ ਨੂੰ ਵੀ ਦੱਸ ਦਿੱਤੀਆਂ। ਉਸ ਰਾਤ ਖੁਸ਼ੀ ਵਿੱਚ ਦੋਵਾਂ ਨੂੰ ਨੀਂਦ ਵੀ ਨਾ ਆਈ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਇਹ ਕਹਾਣੀ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ।